ਤੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਂ ਚਾਰ ਸਾਹਿਬ ਜادہ ਦੀਆਂ ਫੋਟੋਆਂ ਦੇਖੀਆਂ ਆਂ ਅੱਜ ਐਸੀ ਨੂੰ ਦੇਖ ਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਜੋ ਕਿ ਚਾਰ ਸਾਹਿਬ ਜادہ ਬਾਰੇ ਕੁਝ ਜਾਣਕਾਰੀ ਮਿਲੇਗੀ ਕਿੱਥੇ ਦੇ ਰਹਿਣ ਵਾਲੇ ਤੁਸੀਂ ਕਿੱਥੇ ਆਏ ਹੋ ਕੀ ਕਹਿੰਦੇ ਹਾਂ ਜੀ ਮੇਰਾ ਨਾਮ ਨਰਿੰਦਰ ਸਿੰਘ ਆ ਜੀ ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਜੀ ਮੈਂ ਨੈਕਸਸ ਮਾਲ ਦੇ ਵਿੱਚ ਆਇਆ ਹਾਂ ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਂ ਚਾਰ ਸਾਹਿਬ ਜادہ ਦੀਆਂ ਫੋਟੋਆਂ ਦੇਖੀਆਂ ਜਿਸ ਵਿੱਚ ਕਿ ਅਸੀਂ ਪਹਿਲਾਂ ਆਉਂਦੇ ਸੀ 25 ਤਰੀਕ ਦੇ ਲਾਗੇ ਉਦੋਂ ਸਿਰਫ ਸਾਨੂੰ ਇਹ 크ਿਸਮਿਸ ਦੀਆਂ ਹੀ ਚੀਜ਼ਾਂ ਨੇਰ ਆਉਂਦੀਆਂ ਸੀ ਨਾ ਕਿ ਕੋਈ ਸਿੱਖ ਇਤਿਹਾਸ ਬਾਰੇ ਕੁਝ ਜਾਣਕਾਰੀ ਮਿਲਦੀ ਸੀ ਅੱਜ ਇਸ ਚੀਜ਼ ਨੂੰ ਦੇਖ ਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਸਾਡੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਜੋ ਕੇ ਚਾਰ ਸਾਹਿਬਜ਼ਾਦੇ ਬਾਰੇ ਕੁਝ ਜਾਣਕਾਰੀ ਮਿਲੇਗੀ ਜਿੰਨਾ ਕੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ ਨੇ ਤੇ ਜਿੰਨੇ ਨਿੱਕੀਆਂ-ਨਿੱਕੀਆਂ ਜਿੰਦਾਂ ਵਿੱਚ ਵੱਡੇ-ਵੱਡੇ ਕਾਰਨਾਮੇ ਕੀਤੇ ਹੋਏ ਨੇ ਐਸਰਕੇ ਸਾਨੂੰ ਬੜੀ ਖੁਸ਼ੀ ਹੋਈ ਕਿ ਇੱਥੇ ਆ ਗਏ ਇੱਥੇ ਬੜੇ ਜਿਆਦਾ ਮੋਡੀਫਾਈਡ ਹੁੰਦੇ ਪਿਆ ਵੀ ਇਹੋ ਜਿਹੇ ਚੀਜ਼ਾਂ ਬੱਚਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਸਾਡਾ ਇਤਿਹਾਸ ਕੀ ਹੈ ਸਾਡਾ ਵਿਰਸਾ ਕੀ ਹੈ ਸਾਡਾ ਸਿੱਖ ਧਰਮ ਕੀ ਹੈ ਮੈਂ ਸੁਬੇਦਾਰ ਮੇਜਰ ਸਤਰਾਮ ਸਿੰਘ ਢਿੱਲੋਂ ਸਕورٹی ਅਫਸਰ ਨੈਕਸਸ ਮਾਲ ਸਰ ਜਿਹੜੀ ਪਰਦਸ਼ੀ ਲਗਾਈ ਗਈ ਹੈ ਤੁਹਾਡੇ ਵੱਲੋਂ ਮੌਜ ਦੇ ਵਿੱਚ ਇਹ ਚੀਜ਼ ਹੈ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਆ ਆਪਣੇ ਸਰਬਸਦਾਨੀ ਧੰਤਨਸਰੀ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦਿਆਂ ਦੀ ਸਾਦਤ ਵਾਸਤੇ ਇੱਕ ਕੋਸ਼ਿਸ਼ ਕੀਤੀ ਗਈ ਹੈ ਜੋ ਹਰ ਸਾਲ ਕਰਦੇ ਆ ਵੀ ਪਰਦਸ਼ੀ ਲਾ ਕੇ ਇਹਨਾਂ ਦੇ ਚਾਰ ਸਾਹਿਬਜ਼ਾਦਿਆਂ ਦਾ ਸਟੈਚੂ ਲਾ ਕੇ ਤਾਂ ਕਿ ਜੋ ਵੀ ਆਵੇ ਮੌਲ ਦੇ ਵਿੱਚ ਬੱਚਿਆਂ ਨਾਲ ਪਰਿਵਾਰ ਨਾਲ ਆਵੇ ਉਹਨੂੰ ਥੋੜਾ ਬਹੁਤ ਗਿਆਨ ਹੋਇਆ ਪਿਆ ਜੋ ਹਫਤਾ ਚੱਲ ਰਿਹਾ ਹੈ ਇਹ ਕਿਸ ਚੀਜ਼ ਤੇ ਚੱਲ ਰਿਹਾ ਹੈ ਸਹਬਜਾਦੇ ਦੀ ਸ਼ੀਧੀ ਦੇ ਬਾਰੇ ਉਹਨਾਂ ਨੂੰ ਪਤਾ ਲੱਗੇ ਕਿੰਨਾ ਘੰਗਾਰਾ ਲੋਕਾਂ ਦਾ ਮਿਲਦਾ ਲੋਕ ਦੇਖਦੇ ਆ ਰਹੇ ਬਹੁਤ ਹੰਗਾਰਾ ਮਿਲਦਾ ਜੀ ਲੋਕੀ ਆਣ ਕੇ ਮੱਥਾ ਟੇਕਦੇ ਆ ਫੋਟੋ ਵਾਲ ਹੁੰਦੇ ਨੇ ਆਣ ਕੇ ਆਪਣੇ ਬੱਚਿਆਂ ਨੂੰ ਦੱਸਦੇ ਆ ਸਹਬਜਾਦੇ ਦੇ ਬਾਰੇ ਉਹ ਕਈ ਹੋ ਸਕਦਾ ਘਰਾਂ ਦੇ ਵਿੱਚ ਬੰਦੇ ਨੂੰ ਉਥੋਂ ਨਾਮ ਵੇਰ ਮੇਰੇ ਨਾਮ ਟਾਈ ਮਿਲੇ ਦੇਖਣ ਇੱਥੇ ਆਣ ਕੇ ਬਹੁਤ ਮੋਟੀਵੇਟ ਹੁੰਦੇ ਆ ਮੇਰਾ ਨਾਮ ਹੈ ਕੈਪਟਨ ਬਲਵੰਤ ਸਿੰਘ ਮੈਂ ਨੈਕਸਸ ਅੰਮ੍ਰਿਤਸਰ ਚ ਐਜੇ ਸਕਿਉਰਟੀ ਅਫਸਰ ਦੀ ਡਿਊਟੀ ਨਿਭਾ ਰਿਹਾ ਹਾਂ ਇਸਰ ਅੱਜ ਹੀ ਪ੍ਰਦੇਸ਼ ਨੂੰ ਲਗਾਈ ਗਈ ਹੈ ਸੀਡੀ ਘੜੇ ਦੇ ਲੈ ਕੇ ਇਹ ਜੀ ਚਾਰ ਸਾਹਿਬਜ਼ਾਦਿਆਂ ਦੀ ਜੋ ਸੈਟਅਪ ਅਸੀਂ ਲਗਾਇਆ ਹੈ ਇਹ ਅਸੀਂ ਹਰ ਸਾਲ ਦਸੰਬਰ ਸ਼ਹੀਦੀ ਦਿਹਾੜੇ ਤੋਂ ਸ਼ੁਰੂ ਹੁੰਦੇ ਨੇ ਉਦੋਂ ਲਗਾਉਂਦੇ ਆਂ ਔਰ ਸ਼ਹੀਦੀ ਦਿਹਾੜੇ ਦੇ ਲਾਸਟ ਤੱਕ ਇਹਨੂੰ ਰੱਖਦੇ ਆਂ ਤਾਂ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਆ ਉਹ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਔਰ ਜੀਨ ਬਾਰੇ ਜਾਣ ਪਾਏ ਔਰ ਉਹਨਾਂ ਦੀ ਸ਼ਹੀਦੀ ਕਿਸ ਤਰ੍ਹਾਂ ਕਿਉਂ ਹੋਈ ਉਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੇ ਉਹਨਾਂ ਨੂੰ ਮੋਟੀਵੇਸ਼ਨ ਮਿਲੇ ਉਹ ਚੰਗੇ ਕੰਮ ਕਰਨ ਸਰ ਫੁੱਲਾਂ ਦੀ ਸਜਾਵਟ ਵੀ ਦੇਖਣ ਨੂੰ ਮਿਲਦੀ ਹੈ ਹਰ ਦਿਨ ਉਹ ਚੇਂਜ ਹੁੰਦੀ ਹੈ ਜੀ ਫੁੱਲਾਂ ਦੀ ਸਜਾਵਟ ਹਰ ਰੋਜ਼ ਸਵੇਰੇ ਹੀ ਬਦਲਦੇ ਆਂ ਜੀ ਡਿਊਟੀ ਲੱਗੀ ਹੋਈ ਹੈ ਹਰ ਰੋਜ਼ ਸਵੇਰੇ ਜਿਹੜੇ ਫੁੱਲ ਨੇ ਚਾਰ ਸਾਹਿਬ ਜਦਾਂ ਦੇ ਸੈਟਅਪ ਤੋਂ ਪੁਰਾਣੇ ਲਾ ਕੇ ਤੇ ਨਵੇਂ ਲੱਗਦੇ ਆਂ ਕਿੰਨਾ ਪਹੁੰਚਦਾ ਮਿਲਦਾ ਲੋਕਾਂ ਨੂੰ ਕਿੰਨੀ ਲੋਕਾਂ ਨੂੰ ਬਹੁਤ ਪਿਆਰ ਮਿਲਦਾ ਹੈ ਲੋਕ ਬਹੁਤ ਖੁਸ਼ ਹੁੰਦੇ ਨੇ ਇਹਨੂੰ ਦੇਖ ਕੇ ਖਾਸ ਕਰਕੇ ਜੇ ਉਹ ਮਾਤਾ ਪਿਤਾ ਆਉਂਦੇ ਨੇ ਬੱਚਿਆਂ ਨੂੰ ਨਾਲ ਲੈ ਕੇ ਉਹ ਉਹਨਾਂ ਨੂੰ ਦੱਸਦੇ ਆ ਮੱਥਾ ਟੇਕਦੇ ਆ ਔਰ ਬੜੀ ਖੁਸ਼ੀ ਮਿਲਦੀ ਆ ਜਦੋਂ ਬੱਚੇ ਇਹਨਾਂ ਦੇ ਅੱਗੇ ਮੱਥਾ ਟੇਕ ਕੇ ਔਰ ਮਾਪੇ ਉਹਨਾਂ ਨੂੰ ਉਹਨਾਂ ਬਾਰੇ ਜਾਣਕਾਰੀ ਦਿੰਦੇ ਆ